ਰਿੱਕੀ ਨੂੰ ਜਦੋਂ ਹੋਸ਼ ਆਉਂਦੀ ਹੈ ਤਾਂ ਉਹ ਦੇਖਦਾ ਹੈ ਕਿ ਉਹ ਵੀਰਾਨ ਰੇਗਿਸਤਾਨ ਦੇ ਬਿਲਕੁਲ ਵਿਚਾਲੇ ਪਿਆ ਹੋਇਆ ਹੈ। ਉਸ ਦੇ ਪੈਰਾਂ 'ਚ ਨਾ ਬੂਟ ਨੇ, ਨਾ ਉਸ ਦੇ ਕੋਲ ਪਰਸ ਹੈ ਤੇ ਨਾ ਉਸ ਦੇ ਕੋਲ ਮੋਬਾਈਲ ਹੈ, ਨਾ ਉਸ ਦੀ ਕਾਰ ਹੈ, ਨਾ ਉਸ ਦੇ ਕੋਲ ਖਾਣਾ ਹੈ ਤੇ ਨਾ ਹੀ ਪੀਣ ਨੂੰ ਪਾਣੀ ਹੈ। ਯਾਨੀ ਕਿ ਉਹ ਲੁਟੇਰੇ ਰਿੱਕੀ ਦੀ ਕਾਰ ਵੀ ਲੈ ਗਏ ਤੇ ਰਿੱਕੀ ਨੂੰ ਮਰਨ ਦੇ ਲਈ ਰੇਗਿਸਤਾਨ ਦੇ ਵਿੱਚ ਛੱਡ ਗਏ। ਇੱਥੋਂ ਤੱਕ ਕਿ ਉਹ ਇਸ ਦੇ ਬੂਟ ਤੱਕ ਵੀ ਉਤਾਰ ਕੇ ਲੈ ਗਏ, ਜਰਾਬਾਂ ਤੱਕ ਵੀ ਉਤਾਰ ਕੇ ਲੈ ਗਏ ਤਾਂ ਕਿ ਇਹ ਰੇਗਿਸਤਾਨ ਦੇ ਵਿੱਚ ਹੀ ਮਰ ਜਾਵੇ। ਸਾਰਾ ਦਿਨ ਰਿੱਕੀ ਇੱਧਰ ਉੱਧਰ ਪਾਣੀ ਦੀ ਭਾਲ ਦੇ ਵਿੱਚ ਤੁਰਿਆ ਫਿਰਦਾ ਰਹਿੰਦਾ। ਜਿਹੜੀ ਵੀ ਚੀਜ਼ ਉਸ ਨੂੰ ਮਿਲਦੀ, ਕੀੜੇ ਮਕੌੜੇ, ਕੋਹੜ ਕਿਰਲੀਆਂ, ਉਹ ਹਰ ਇੱਕ ਚੀਜ਼ ਨੂੰ ਖਾਂਦਾ ਰਹਿੰਦਾ ਤੇ ਆਪਣੇ ਪਿਸ਼ਾਬ ਨੂੰ ਪੀਂਦਾ ਰਹਿੰਦਾ। ਇੱਕ ਅਜਿਹਾ ਇਨਸਾਨ ਜਿਹੜਾ ਰੇਗਿਸਤਾਨ ਦੇ ਵਿੱਚ ਫਸ ਜਾਂਦਾ ਹੈ ਤੇ 71 ਦਿਨ ਬਿਲਕੁਲ ਰੇਗਿਸਤਾਨ ਦੇ ਵਿੱਚ ਰਹਿੰਦਾ ਹੈ ਤੇ ਆਪਣੇ ਆਪ ਨੂੰ ਜਿਉਂਦਾ ਵੀ ਰੱਖਦਾ ਹੈ। ਇਹ ਰੇਗਿਸਤਾਨ ਵੀ ਇੰਨਾ ਜ਼ਿਆਦਾ ਭੈੜਾ ਸੀ ਜਿੱਥੇ ਇਨਸਾਨ ਇੱਕ ਦਿਨ ਵੀ ਜਿਉਂਦਾ ਨਹੀਂ ਰਹਿ ਸਕਦਾ, ਪਰ ਇਹ ਇਨਸਾਨ ਉੱਥੇ 71 ਦਿਨ ਜਿਉਂਦਾ ਰਹਿੰਦਾ ਹੈ ਤੇ ਕੀੜੇ ਮਕੌੜੇ ਖਾ ਕੇ ਕਿਸੇ ਤਰ੍ਹਾਂ ਬਚਿਆ ਰਹਿੰਦਾ ਹੈ। ਤੇ ਜਦੋਂ ਇਹ ਇਨਸਾਨ ਨੂੰ ਬਚਾਇਆ ਜਾਂਦਾ ਹੈ ਤਾਂ ਇਸ ਦਾ ਸਰੀਰ ਬਿਲਕੁਲ ਇਦਾਂ ਹੋ ਗਿਆ ਸੀ ਕਿ ਜਿਵੇਂ ਇਸ ਦੇ ਉੱਪਰ ਬਿਲਕੁਲ ਵੀ ਚਮੜੀ ਨਹੀਂ ਹੈ, ਸਿਰਫ ਹੱਡੀਆਂ ਦਾ ਢਾਂਚਾ ਹੈ। ਸਮੁੰਦਰ ਦੇ ਵਿੱਚ ਜੇਕਰ ਕੋਈ ਇਨਸਾਨ ਫਸ ਜਾਵੇ ਤਾਂ ਸਮੁੰਦਰ ਦੇ ਵਿੱਚ ਕਈ ਤਰ੍ਹਾਂ ਦੀ ਆਪਸ਼ਨ ਹੁੰਦੀਆਂ ਨੇ। ਕਿਤੇ ਸਰਦੀ ਵੀ ਹੋ ਜਾਂਦੀ ਹੈ, ਕਿਤੇ ਠੰਡੀਆਂ ਹਵਾਵਾਂ ਵੀ ਚੱਲ ਪੈਂਦੀਆਂ ਨੇ, ਖਾਣ ਦੇ ਲਈ ਮੱਛੀਆਂ ਵੀ ਮਿਲ ਜਾਂਦੀਆਂ ਨੇ। ਯਾਨੀ ਕਿ ਕੋਈ ਨਾ ਕੋਈ ਸਹਾਰਾ ਤਾਂ ਇਨਸਾਨ ਨੂੰ ਸਮੁੰਦਰ ਦੇ ਵਿੱਚ, ਜੰਗਲਾਂ ਦੇ ਵਿੱਚ ਖਾਣ ਪੀਣ ਦੇ ਲਈ, ਸਰਵਾਈਵ ਕਰਨ ਦੇ ਲਈ ਮਿਲ ਜਾਂਦਾ ਹੈ। ਪਰ ਰੇਗਿਸਤਾਨ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਇਨਸਾਨ ਦੇ ਲਈ ਜਿਉਣ ਦਾ ਇੱਕ ਵੀ ਸਹਾਰਾ ਨਹੀਂ ਹੁੰਦਾ। ਪਰ ਇਹ ਇਨਸਾਨ ਨੇ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਦਲੇਰੀ ਦੇ ਨਾਲ ਆਪਣੇ ਆਪ ਨੂੰ ਵੀ ਬਚਾਇਆ ਤੇ ਦੁਨੀਆ ਦੇ ਲਈ ਇੱਕ ਮਿਸਾਲ ਵੀ ਪੈਦਾ ਕਰ ਦਿੱਤੀ। ਇਹ ਕੋਈ ਫਿਲਮੀ ਕਹਾਣੀ ਨਹੀਂ, ਬਲਕਿ ਇੱਕ ਸੱਚੀ ਘਟਨਾ ਹੈ ਜਿਹੜੀ ਕਿ ਰਿੱਕੀ ਮੈਗੀ ਨਾਮ ਦੇ ਇਸ ਇਨਸਾਨ ਦੇ ਨਾਲ ਘਟੀ ਸੀ। ਇਹ ਵੀ ਇੱਕ ਨਾਰਮਲ ਇਨਸਾਨ ਸੀ ਤੇ ਆਪਣੀ ਨਾਰਮਲ ਜ਼ਿੰਦਗੀ ਜਿਉ ਰਿਹਾ ਸੀ, ਪਰ ਇਸ ਦੇ ਨਾਲ ਇੱਕ ਅਜਿਹਾ ਹਾਦਸਾ ਹੁੰਦਾ ਹੈ ਜਿਹੜਾ ਇਸ ਨੂੰ ਮੌਤ ਦੇ ਮੂੰਹ ਦੇ ਵੱਲ ਧੱਕ ਦਿੰਦਾ ਹੈ। ਰਿੱਕੀ ਮੈਗੀ ਦਾ ਜਨਮ ਆਸਟ੍ਰੇਲੀਆ ਦੇ ਵਿਕਟੋਰੀਆ ਰਾਜ ਦੇ ਵਿੱਚ ਹੋਇਆ ਸੀ। ਰਿੱਕੀ ਦੇ ਉੱਪਰ ਹਜੇ ਜਵਾਨੀ ਚੜ੍ਹ ਹੀ ਰਹੀ ਸੀ ਤੇ ਉਸ ਸਮੇਂ ਹੀ ਰਿੱਕੀ ਨੂੰ ਇੱਕ ਝਟਕਾ ਲੱਗਦਾ ਹੈ ਕਿ ਉਸ ਦੇ ਪਿਤਾ ਜੀ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਦੇ ਪਾਲਣ ਪੋਸ਼ਣ ਦੀ ਸਾਰੀ ਜ਼ਿੰਮੇਵਾਰੀ ਰਿੱਕੀ ਦੇ ਉੱਪਰ ਆ ਜਾਂਦੀ ਹੈ। ਰਿੱਕੀ ਆਪਣੀ ਪੜ੍ਹਾਈ ਨੂੰ ਵੀ ਨਹੀਂ ਛੱਡਦਾ ਤੇ ਨਾਲ ਦੀ ਨਾਲ ਜਿਹੜਾ ਵੀ ਕੰਮ ਮਿਲਦਾ ਹੈ ਉਹ ਕਰਨ ਲੱਗ ਜਾਂਦਾ ਹੈ ਤਾਂ ਕਿ ਉਹ ਆਪਣੇ ਪੂਰੇ ਪਰਿਵਾਰ ਨੂੰ ਪਾਲ ਸਕੇ, ਆਪਣੇ ਮਾਤਾ-ਪਿਤਾ ਨੂੰ, ਆਪਣੇ ਭੈਣ ਭਰਾਵਾਂ ਨੂੰ ਪਾਲ ਸਕੇ। ਰਿੱਕੀ ਕਿਤੇ ਬਿਜਲੀ ਦਾ ਕੰਮ ਕਰਦਾ ਹੈ, ਕਿਤੇ ਮੱਛੀਆਂ ਫੜਨ ਵਾਲੀ ਬੋਟ ਦੇ ਉੱਪਰ ਜਾ ਕੇ ਮਜ਼ਦੂਰੀ ਕਰਦਾ ਹੈ। ਕਿਵੇਂ ਨਾ ਕਿਵੇਂ ਉਹ ਪੈਸੇ ਨੂੰ ਕਮਾਉਂਦਾ ਰਹਿੰਦਾ ਹੈ ਤਾਂ ਕਿ ਉਹ ਪਰਿਵਾਰ ਨੂੰ ਪਾਲ ਸਕੇ। ਫਿਰ ਆਇਆ ਸਾਲ 2006। ਉਸ ਸਮੇਂ ਰਿੱਕੀ ਦੀ ਉਮਰ 36 ਸਾਲ ਸੀ ਤੇ ਉਸ ਨੂੰ ਇੱਕ ਸਰਕਾਰੀ ਕੰਟਰੈਕਟ ਦਾ ਛੋਟਾ ਜਿਹਾ ਕੰਮ ਮਿਲ ਜਾਂਦਾ ਹੈ। ਇਹ ਕੰਮ ਸੀ ਕਿ ਉਸ ਨੇ ਆਸਟ੍ਰੇਲੀਆ ਦੇ ਕੁਈਨਜ਼ਲੈਂਡ ਤੋਂ ਵੈਸਟਰਨ ਆਸਟ੍ਰੇਲੀਆ ਦੇ ਵਿੱਚ ਸਰਕਾਰੀ ਸਮਾਨ ਪਹੁੰਚਾਉਣਾ ਸੀ, ਜਿਸ ਦੇ ਵਿੱਚ ਜ਼ਰੂਰੀ ਕਾਗਜ਼ਾਤ ਸਨ, ਸਰਕਾਰੀ ਕਾਗਜ਼ਾਤ ਸਨ। ਇਹ ਜਿਹੜਾ ਰਾਸਤਾ ਸੀ ਕੁਈਨਜ਼ਲੈਂਡ ਤੋਂ ਲੈ ਕੇ ਵੈਸਟਰਨ ਆਸਟ੍ਰੇਲੀਆ ਤੱਕ ਦਾ, ਇਹ ਕੋਈ ਆਮ ਰਾਸਤਾ ਨਹੀਂ ਸੀ। ਇਸ ਦੇ ਵਿੱਚ ਜਿਹੜੀ ਦੂਰੀ ਸੀ ਉਹ ਲਗਭਗ 3000 ਕਿਲੋਮੀਟਰ ਸੀ ਤੇ ਆਸਟ੍ਰੇਲੀਆ ਦੇ ਸਭ ਤੋਂ ਵੀਰਾਨ ਅਤੇ ਖਤਰਨਾਕ ਇਲਾਕਿਆਂ ਦੇ ਵਿੱਚੋਂ ਦੀ ਇਹ ਰੋਡ ਨਿਕਲਦਾ ਸੀ। ਰਿੱਕੀ ਜਹਾਜ਼ ਦੇ ਵਿੱਚ ਵੀ ਜਾ ਸਕਦਾ ਸੀ, ਪਰ ਉਸ ਦੇ ਕੋਲ ਇੰਨੇ ਪੈਸੇ ਨਹੀਂ ਸਨ ਕਿ ਉਹ ਹਵਾਈ ਯਾਤਰਾ ਕਰ ਸਕੇ। ਇਸ ਲਈ ਰਿੱਕੀ ਨੇ ਫੈਸਲਾ ਕੀਤਾ ਕਿ ਉਹ ਆਪਣੀ ਪੁਰਾਣੀ ਕਾਰ ਦੇ ਵਿੱਚ ਹੀ ਇਹ ਸਾਰਾ ਸਫ਼ਰ ਕਰੇਗਾ। ਉਹ ਆਪਣੀ ਕਾਰ ਦੇ ਵਿੱਚ ਅਲੱਗ-ਅਲੱਗ ਪੈਟਰੋਲ ਦੀਆਂ ਕੈਨੀਆਂ ਰੱਖ ਲੈਂਦਾ ਹੈ, ਪਾਣੀ ਦੀਆਂ ਬੋਤਲਾਂ ਰੱਖ ਲੈਂਦਾ ਹੈ, ਖਾਣ ਪੀਣ ਦਾ ਸਮਾਨ ਰੱਖ ਲੈਂਦਾ ਹੈ। ਇਹ ਇੱਕ ਲੰਬਾ, ਥਕਾ ਦੇਣ ਵਾਲਾ ਅਤੇ ਜਾਨਲੇਵਾ ਰਸਤਾ ਸੀ। ਇਹ ਜਿਹੜਾ ਰਸਤਾ ਹੈ ਇਸ ਨੂੰ ਬੁਟਾਈਨ ਹਾਈਵੇ ਕਹਿੰਦੇ ਨੇ। ਜਿਹੜੇ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਨੇ ਉਹ ਜ਼ਰੂਰ ਇਸ ਦੇ ਬਾਰੇ ਜਾਣਦੇ ਹੋਣਗੇ।
ਇਹ ਇੱਕ ਅਜਿਹਾ ਰੋਡ ਹੈ ਜਿਸ ਦੇ ਆਲੇ ਦੁਆਲੇ ਤਪਦਾ ਅਤੇ ਵੀਰਾਨ ਰੇਗਿਸਤਾਨ ਹੈ, ਜਿੱਥੇ ਦੂਰ ਦੂਰ ਤੱਕ ਨਾ ਕੋਈ ਦਰਖਤ ਹੈ ਤੇ ਨਾ ਹੀ ਕੋਈ ਗੱਡੀ ਜਾਂ ਕਾਰ ਦਿਸਦੀ ਹੈ। ਇੱਥੇ ਕੋਈ ਵੀ ਮੋਬਾਈਲ ਦਾ ਸਿਗਨਲ ਨਹੀਂ ਆਉਂਦਾ। ਜੇਕਰ ਇੱਕ ਵਾਰ ਤੁਹਾਡੀ ਇਸ ਰਾਸਤੇ ਦੇ ਉੱਪਰ ਗੱਡੀ ਖਰਾਬ ਹੋ ਜਾਂਦੀ ਹੈ ਤਾਂ ਤੁਹਾਨੂੰ ਇੱਥੇ ਕੋਈ ਨਹੀਂ ਬਚਾ ਸਕਦਾ। ਰਿੱਕੀ ਨੂੰ ਇਸ ਰਾਸਤੇ ਦੇ ਵਿੱਚ ਸਫ਼ਰ ਕਰਦੇ 1 ਤੋਂ 2 ਦਿਨ ਹੋ ਚੁੱਕੇ ਸਨ। ਦਿਨ ਦੇ ਸਮੇਂ ਇੱਥੋਂ ਦਾ ਟੈਂਪਰੇਚਰ 40 ਪਲੱਸ ਚਲਿਆ ਜਾਂਦਾ ਸੀ ਅਤੇ ਰਾਤ ਦੇ ਸਮੇਂ ਇੱਥੋਂ ਦਾ ਟੈਂਪਰੇਚਰ ਮਾਈਨਸ ਦੇ ਵਿੱਚ ਹੋ ਜਾਂਦਾ ਸੀ। ਮਤਲਬ ਕਿ ਦਿਨ ਦੇ ਸਮੇਂ ਇੱਥੇ ਭਿਆਨਕ ਅੱਗ ਮਾਰਦੀ ਸੀ ਤੇ ਰਾਤ ਦੇ ਸਮੇਂ ਇੱਥੋਂ ਦੀ ਭਿਆਨਕ ਠੰਡ ਮਾਰਦੀ ਸੀ। ਰਿੱਕੀ ਹੁਣ ਸਫ਼ਰ ਕਰਦਾ ਕਰਦਾ ਅਜਿਹੇ ਇਲਾਕੇ ਦੇ ਵਿੱਚ ਪਹੁੰਚ ਗਿਆ ਸੀ ਜਿੱਥੇ ਸੈਂਕੜੇ ਮੀਲ ਦੂਰ ਤੱਕ ਕੋਈ ਵੀ ਇਨਸਾਨ ਨਹੀਂ ਰਹਿੰਦਾ ਸੀ। ਰਿੱਕੀ ਦੇਖਦਾ ਹੈ ਕਿ ਉਸ ਦੇ ਥੋੜਾ ਜਿਹਾ ਅੱਗੇ ਇੱਕ ਸੜਕ ਦੇ ਉੱਪਰ ਕਾਰ ਖੜੀ ਹੈ ਤੇ ਕਾਰ ਦੇ ਵਿੱਚੋਂ ਤਿੰਨ ਲੋਕ ਬਾਹਰ ਨਿਕਲੇ ਹੋਏ ਨੇ। ਉਹ ਲੋਕ ਰਿੱਕੀ ਦੀ ਗੱਡੀ ਨੂੰ ਦੇਖ ਕੇ ਇਸ ਨੂੰ ਰੋਕਣ ਦਾ ਇਸ਼ਾਰਾ ਕਰਦੇ ਨੇ ਤੇ ਇੱਕ ਤਰ੍ਹਾਂ ਦੇ ਨਾਲ ਮਦਦ ਮੰਗਦੇ ਨੇ ਤੇ ਕਹਿੰਦੇ ਨੇ ਕਿ ਸਾਡੀ ਗੱਡੀ ਖਰਾਬ ਹੋ ਗਈ ਹੈ, ਸਾਨੂੰ ਹੈਲਪ ਚਾਹੀਦੀ ਹੈ। ਰਿੱਕੀ ਇਨਸਾਨੀਅਤ ਦੇ ਤੌਰ ਤੇ ਉਹਨਾਂ ਦੀ ਮਦਦ ਕਰਦਾ ਹੈ ਤੇ ਉਹਨਾਂ ਨੂੰ ਆਪਣੀ ਕਾਰ ਦੇ ਵਿੱਚ ਬਿਠਾ ਲੈਂਦਾ ਹੈ। ਇਸ ਤੋਂ ਬਾਅਦ ਇਹਨਾਂ ਦਾ ਸਫ਼ਰ ਅੱਗੇ ਨੂੰ ਚੱਲ ਪੈਂਦਾ ਹੈ। ਰਿੱਕੀ ਨੂੰ ਜਦੋਂ ਥੋੜੇ ਟਾਈਮ ਬਾਅਦ ਪਿਆਸ ਲੱਗਦੀ ਹੈ ਤਾਂ ਉਹ ਇਹਨਾਂ ਦੇ ਵਿੱਚੋਂ ਇੱਕ ਇਨਸਾਨ ਨੂੰ ਕਹਿੰਦਾ ਹੈ ਕਿ ਮੈਨੂੰ ਤੁਸੀਂ ਪਾਣੀ ਦੀ ਬੋਤਲ ਦੇ ਦਿਓ, ਮੈਨੂੰ ਪਿਆਸ ਲੱਗੀ ਹੈ। ਰਿੱਕੀ ਜਿਵੇਂ ਹੀ ਇਹ ਪਾਣੀ ਦੀ ਬੋਤਲ ਪੀਂਦਾ ਹੈ, ਉਸ ਤੋਂ ਕੁਝ ਮਿੰਟਾਂ ਬਾਅਦ ਹੀ ਰਿੱਕੀ ਦਾ ਸਿਰ ਭਾਰਾ ਹੋਣ ਲੱਗ ਜਾਂਦਾ ਹੈ ਤੇ ਉਸ ਨੂੰ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਦੇਖਦੇ ਹੀ ਦੇਖਦੇ ਰਿੱਕੀ ਦੀਆਂ ਅੱਖਾਂ ਦੇ ਸਾਹਮਣੇ ਹਨੇਰਾ ਛਾ ਜਾਂਦਾ ਹੈ, ਕਿਉਂਕਿ ਜਿਹੜੀ ਬੋਤਲ ਦੇ ਵਿੱਚੋਂ ਰਿੱਕੀ ਨੇ ਪਾਣੀ ਪੀਤਾ ਸੀ ਉਸ ਦੇ ਵਿੱਚ ਇਹ ਤਿੰਨ ਜਣਿਆਂ ਨੇ ਡਰੱਗ ਮਿਲਾ ਦਿੱਤੀ ਸੀ। ਰਿੱਕੀ ਨੂੰ ਜਦੋਂ ਹੋਸ਼ ਆਉਂਦੀ ਹੈ ਤਾਂ ਉਹ ਦੇਖਦਾ ਹੈ ਕਿ ਉਹ ਵੀਰਾਨ ਰੇਗਿਸਤਾਨ ਦੇ ਬਿਲਕੁਲ ਵਿਚਾਲੇ ਪਿਆ ਹੋਇਆ ਹੈ। ਉਸ ਦੇ ਪੈਰਾਂ 'ਚ ਨਾ ਬੂਟ ਨੇ, ਨਾ ਉਸ ਦੇ ਕੋਲ ਪਰਸ ਹੈ ਤੇ ਨਾ ਉਸ ਦੇ ਕੋਲ ਮੋਬਾਈਲ ਹੈ, ਨਾ ਉਸ ਦੀ ਕਾਰ ਹੈ, ਨਾ ਉਸ ਦੇ ਕੋਲ ਖਾਣਾ ਹੈ ਤੇ ਨਾ ਹੀ ਪੀਣ ਨੂੰ ਪਾਣੀ ਹੈ। ਯਾਨੀ ਕਿ ਉਹ ਲੁਟੇਰੇ ਰਿੱਕੀ ਦੀ ਕਾਰ ਵੀ ਲੈ ਗਏ ਤੇ ਰਿੱਕੀ ਨੂੰ ਮਰਨ ਦੇ ਲਈ ਰੇਗਿਸਤਾਨ ਦੇ ਵਿੱਚ ਛੱਡ ਗਏ। ਇੱਥੋਂ ਤੱਕ ਕਿ ਉਹ ਇਸ ਦੇ ਬੂਟ ਤੱਕ ਵੀ ਉਤਾਰ ਕੇ ਲੈ ਗਏ, ਜਰਾਬਾਂ ਤੱਕ ਵੀ ਉਤਾਰ ਕੇ ਲੈ ਗਏ ਤਾਂ ਕਿ ਇਹ ਰੇਗਿਸਤਾਨ ਦੇ ਵਿੱਚ ਹੀ ਮਰ ਜਾਵੇ। ਰਿੱਕੀ ਉੱਠਦਾ ਹੈ ਤੇ ਹੌਲੀ-ਹੌਲੀ ਜਦੋਂ ਹੋਸ਼ ਦੇ ਵਿੱਚ ਆਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਉਸ ਦੇ ਆਲੇ ਦੁਆਲੇ ਦੂਰ-ਦੂਰ ਤੱਕ ਕੋਈ ਵੀ ਇਨਸਾਨ ਨਹੀਂ ਹੈ। ਰਿੱਕੀ ਨੂੰ ਸਮਝ ਲੱਗ ਚੁੱਕੀ ਸੀ ਕਿ ਇੱਥੇ ਉਸ ਨੂੰ ਕੋਈ ਵੀ ਮਦਦ ਨਹੀਂ ਮਿਲੇਗੀ। ਜੇਕਰ ਉਸ ਨੇ ਜਿਉਂਦਾ ਰਹਿਣਾ ਹੈ ਤਾਂ ਆਪਣੇ ਆਪ ਨੂੰ ਦਲੇਰ ਕਰਕੇ ਹੀ ਉਹ ਇੱਥੋਂ ਬਚ ਸਕਦਾ ਹੈ। ਉੱਪਰੋਂ ਸੂਰਜ ਦੀ ਗਰਮੀ ਪੈ ਰਹੀ ਸੀ ਤੇ ਥੱਲਿਓਂ ਪੈਰ ਨੰਗੇ ਹੋਣ ਕਾਰਨ ਰਿੱਕੀ ਦੇ ਪੈਰ ਜਲ ਰਹੇ ਸਨ ਤੇ ਇਹ ਰੇਗਿਸਤਾਨ ਦਾ ਜਿਹੜਾ ਨਾਰਮਲ ਟੈਂਪਰੇਚਰ ਹੁੰਦਾ ਹੈ ਦਿਨ ਦੇ ਸਮੇਂ ਉਹ 40 ਤੋਂ ਲੈ ਕੇ 45 ਡਿਗਰੀ ਸੈਲਸੀਅਸ ਹੁੰਦਾ ਹੈ ਤੇ ਇਹ ਰੇਗਿਸਤਾਨ ਦੇ ਵਿੱਚ ਦੂਰ-ਦੂਰ ਤੱਕ ਨਾ ਤਾਂ ਕੋਈ ਦਰਖਤ ਸੀ ਅਤੇ ਨਾ ਹੀ ਸਿਰ ਲੁਕਾਉਣ ਲਈ ਕੋਈ ਜਗ੍ਹਾ ਸੀ। ਰਿੱਕੀ ਨੂੰ ਪਤਾ ਲੱਗ ਗਿਆ ਸੀ ਕਿ ਜੇਕਰ ਉਸ ਨੇ ਜਿਉਂਦਾ ਰਹਿਣਾ ਹੈ ਤਾਂ ਉਸ ਨੂੰ ਲਗਾਤਾਰ ਚੱਲਣਾ ਹੋਵੇਗਾ, ਜੇਕਰ ਉਹ ਇੱਕ ਜਗ੍ਹਾ ਤੇ ਰੁਕੇਗਾ ਤਾਂ ਮਰ ਜਾਵੇਗਾ। ਜਿਵੇਂ ਜਿਵੇਂ ਰਿੱਕੀ ਰੇਗਿਸਤਾਨ ਦੇ ਵਿੱਚ ਚੱਲਦਾ ਹੈ, ਇਸ ਦੇ ਪੈਰਾਂ ਦੇ ਵਿੱਚ ਛਾਲੇ ਹੋ ਜਾਂਦੇ ਨੇ ਤੇ ਮਾਸ ਲਹਿਣਾ ਸ਼ੁਰੂ ਹੋ ਜਾਂਦਾ ਹੈ ਤੇ ਉੱਪਰੋਂ ਉਸ ਦਾ ਗਲਾ ਬਿਲਕੁਲ ਸੁੱਕ ਚੁੱਕਿਆ ਸੀ ਤੇ ਦੂਰ-ਦੂਰ ਤੱਕ ਪਾਣੀ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਸੀ ਰੇਗਿਸਤਾਨ ਦੇ ਵਿੱਚ। ਰਿੱਕੀ ਦਾ ਸਰੀਰ ਜਵਾਬ ਦੇਣਾ ਸ਼ੁਰੂ ਹੋ ਚੁੱਕਿਆ ਸੀ, ਪਰ ਉਹ ਕਿਸੇ ਵੀ ਤਰ੍ਹਾਂ ਹਿੰਮਤ ਆਪਣੀ ਬਣਾਈ ਰੱਖਦਾ ਹੈ ਤੇ ਅੱਗੇ ਨੂੰ ਚੱਲਦਾ ਰਹਿੰਦਾ ਹੈ। ਰਿੱਕੀ ਨੂੰ ਮਹਿਸੂਸ ਹੁੰਦਾ ਹੈ ਕਿ ਥੋੜੀ ਦੂਰ ਰੇਗਿਸਤਾਨ ਦੇ ਵਿੱਚ ਇੱਕ ਝੀਲ ਬਣੀ ਹੋਈ ਹੈ ਜਿੱਥੇ ਸਾਫ਼ ਪਾਣੀ ਹੈ। ਉਹ ਉਸ ਦੇ ਵੱਲ ਨੂੰ ਉਧਰ ਨੂੰ ਵੱਧਦਾ ਹੈ, ਪਰ ਕੋਲੇ ਜਾ ਕੇ ਦੇਖਦਾ ਹੈ ਕਿ ਇਹ ਤਾਂ ਇਸ ਦੇ ਮਨ ਦਾ ਵਹਿਮ ਸੀ, ਉੱਥੇ ਤਾਂ ਸਿਰਫ ਰੇਤਾ ਹੀ ਰੇਤਾ ਸੀ। ਕੁਝ ਘੰਟੇ ਇੱਧਰ ਉੱਧਰ ਭਟਕਣ ਤੋਂ ਬਾਅਦ ਰਿੱਕੀ ਨੂੰ ਰੇਗਿਸਤਾਨ ਦੇ ਬਿਲਕੁਲ ਵਿਚਾਲੇ ਇੱਕ ਟੋਆ ਦਿਖਾਈ ਦਿੰਦਾ ਹੈ ਜਿਸ ਦੇ ਵਿੱਚ ਚਿੱਕੜ ਵਾਲਾ ਪਾਣੀ ਭਰਿਆ ਹੁੰਦਾ ਹੈ। ਇਹ ਟੋਏ ਦਾ ਪਾਣੀ ਕਾਫੀ ਜ਼ਿਆਦਾ ਗੰਦਾ ਸੀ ਤੇ ਚਿੱਕੜ ਵਾਲਾ ਸੀ, ਸ਼ਾਇਦ ਕੋਈ ਜਾਨਵਰ ਇੱਥੋਂ ਪਾਣੀ ਪੀਂਦਾ ਸੀ। ਰਿੱਕੀ ਬਿਨਾਂ ਕੋਈ ਸੋਚੇ ਸਮਝੇ ਇਹ ਗੰਦੇ ਅਤੇ ਚਿੱਕੜ ਵਾਲੇ ਬਦਬੂਦਾਰ ਪਾਣੀ ਨੂੰ ਪੀ ਲੈਂਦਾ ਹੈ, ਕਿਉਂਕਿ ਰਿੱਕੀ ਨੂੰ ਪਤਾ ਹੁੰਦਾ ਜੇਕਰ ਹੁਣ ਮੈਂ ਇਹ ਪਾਣੀ ਨਾ ਪੀਤਾ ਤਾਂ ਮੈਂ ਹੁਣ ਜਦੀ ਮਰ ਜਾਵਾਂਗਾ, ਸ਼ਾਇਦ ਪਾਣੀ ਪੀਣ ਦੇ ਨਾਲ ਮੈਂ 2-4 ਘੰਟੇ ਹੋਰ ਜਿਉਂਦਾ ਰਹਿ ਜਾਵਾਂ।
ਇਹ ਚਿੱਕੜ ਵਾਲਾ ਪਾਣੀ ਪੀ ਕੇ ਰਿੱਕੀ ਨੂੰ ਥੋੜਾ ਜਿਹਾ ਆਰਾਮ ਤਾਂ ਜ਼ਰੂਰ ਮਿਲਦਾ ਹੈ। ਹੁਣ ਤੱਕ ਸ਼ਾਮ ਹੋ ਚੁੱਕੀ ਸੀ ਤੇ ਸੂਰਜ ਢਲਣ ਵਾਲਾ ਸੀ। ਜਿਵੇਂ ਹੀ ਰੇਗਿਸਤਾਨ ਦੇ ਵਿੱਚ ਸ਼ਾਮ ਢਲਦੀ ਹੈ ਤਾਂ ਇਹ ਜਿਹੜੀਆਂ ਗਰਮ ਹਵਾਵਾਂ ਹੁੰਦੀਆਂ ਨੇ, ਠੰਡੀਆਂ ਹਵਾਵਾਂ ਦੇ ਵਿੱਚ ਬਦਲ ਜਾਂਦੀਆਂ ਨੇ ਤੇ ਰਿੱਕੀ ਨੂੰ ਕੰਬਣੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਹੁਣ ਰਿੱਕੀ ਦੇ ਸਾਹਮਣੇ ਇੱਕ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਚੁੱਕੀ ਸੀ ਕਿ ਉਸਨੇ ਸੌਣਾ ਕਿੱਥੇ ਹੈ, ਕਿਉਂਕਿ ਰੇਗਿਸਤਾਨ ਦੀ ਜ਼ਮੀਨ ਦੇ ਉੱਪਰ ਬਹੁਤ ਜ਼ਿਆਦਾ ਕੀੜੇ, ਸੱਪ ਤੇ ਬਿੱਛੂ ਮੌਜੂਦ ਸਨ। ਰਿੱਕੀ ਨੂੰ ਕੁਝ ਦੂਰੀ ਦੇ ਉੱਪਰ ਇੱਕ ਗੁਫਾ ਦਿਖਾਈ ਦਿੰਦੀ ਹੈ, ਉਹ ਉਧਰ ਨੂੰ ਚੱਲ ਪੈਂਦਾ ਹੈ। ਹੁਣ ਰਿੱਕੀ ਦੇ ਮਨ ਨੂੰ ਥੋੜੀ ਜਿਹੀ ਤਸੱਲੀ ਆਉਂਦੀ ਹੈ ਕਿ ਘੱਟੋ ਘੱਟ ਉਸ ਦੇ ਸਿਰ ਦੇ ਉੱਪਰ ਕੋਈ ਛੱਤ ਤਾਂ ਹੈ। ਪਰ ਰਿੱਕੀ ਸਾਰੀ ਰਾਤ ਉਸ ਗੁਫਾ ਦੇ ਵਿੱਚ ਬਿਲਕੁਲ ਵੀ ਸੌ ਨਹੀਂ ਪਾਉਂਦਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਕੀੜੇ ਮਕੌੜੇ ਸਨ ਜਿਹੜੇ ਬਾਰ-ਬਾਰ ਰਿੱਕੀ ਨੂੰ ਖਾ ਰਹੇ ਸਨ, ਕੱਟ ਰਹੇ ਸਨ। ਤੇ ਰਿੱਕੀ ਵੀ ਆਪਣੇ ਮਨ ਨੂੰ ਮਾਰ ਲੈਂਦਾ ਹੈ ਤੇ ਇਹ ਕੀੜੇ ਮਕੌੜਿਆਂ ਨੂੰ ਖਾਣਾ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਜਿਹੜੀ ਉਸ ਨੂੰ ਹੁਣ ਭੁੱਖ ਲੱਗੀ ਹੁੰਦੀ ਹੈ, ਉਹ ਉਸ ਦੀ ਬਰਦਾਸ਼ਤ ਤੋਂ ਬਾਹਰ ਹੋ ਚੁੱਕੀ ਹੈ। ਹੁਣ ਰਿੱਕੀ ਜੀਣ ਦੇ ਲਈ ਹਰ ਇੱਕ ਚੀਜ਼ ਨੂੰ ਖਾ ਰਿਹਾ ਸੀ, ਕੀੜੇ ਮਕੌੜੇ, ਪੱਤੇ, ਜਿਹੜੀ ਵੀ ਚੀਜ਼ ਉਸ ਨੂੰ ਮਿਲ ਰਹੀ ਸੀ, ਉਹ ਉਸ ਨੂੰ ਖਾ ਰਿਹਾ ਸੀ। ਰਿੱਕੀ ਆਪਣੇ ਪਸੀਨੇ ਨੂੰ ਚੱਟ ਰਿਹਾ ਸੀ, ਆਪਣੇ ਪਿਸ਼ਾਬ ਨੂੰ ਪੀ ਰਿਹਾ ਸੀ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਉਹ ਇਸ ਰੇਗਿਸਤਾਨ ਦੇ ਵਿੱਚ ਸਰਵਾਈਵ ਕਰ ਜਾਵੇ। ਹਰ ਰੋਜ਼ ਸਵੇਰ ਰਿੱਕੀ ਉੱਠਦਾ, ਇੱਕ ਨਵੀਂ ਜਗ੍ਹਾ ਦੀ ਭਾਲ ਦੇ ਵਿੱਚ ਅੱਗੇ ਨੂੰ ਤੁਰ ਪੈਂਦਾ ਤਾਂ ਕਿ ਉਸ ਨੂੰ ਖਾਣਾ ਤੇ ਪਾਣੀ ਮਿਲ ਜਾਵੇ। ਰਿੱਕੀ ਦੀ ਜਿਹੜੀ ਪੂਰੀ ਚਮੜੀ ਸੀ, ਹੁਣ ਜਲ ਚੁੱਕੀ ਸੀ, ਉਸ ਦੇ ਬੁੱਲ ਬਿਲਕੁਲ ਸੁੱਕ ਚੁੱਕੇ ਸਨ, ਉਸ ਦਾ ਸਰੀਰ ਬਿਲਕੁਲ ਹੱਡੀਆਂ ਦਾ ਢਾਂਚਾ ਬਣ ਚੁੱਕਿਆ ਸੀ। ਬਸ ਉਹ ਕਿਸੇ ਤਰ੍ਹਾਂ ਆਪਣੀ ਹਿੰਮਤ ਦੇ ਨਾਲ ਹੀ ਜਿਉਂਦਾ ਸੀ। ਰਿੱਕੀ ਦੀ ਹੁਣ ਹਾਲਤ ਇੰਨੀ ਜ਼ਿਆਦਾ ਮਾੜੀ ਹੋ ਚੁੱਕੀ ਸੀ ਕਿ ਜੇਕਰ ਉਸ ਨੂੰ ਘੰਟਾ 2 ਘੰਟੇ ਪਾਣੀ ਨਾ ਮਿਲਦਾ ਤਾਂ ਉਸ ਨੇ ਮਰ ਜਾਣਾ ਸੀ। ਪਰ ਉਦੋਂ ਹੀ ਇੱਕ ਚਮਤਕਾਰ ਹੁੰਦਾ ਹੈ। ਅਸਮਾਨ ਦੇ ਵਿੱਚ ਕਾਲੇ ਬੱਦਲ ਆ ਜਾਂਦੇ ਨੇ ਤੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ। ਰਿੱਕੀ ਜਲਦੀ ਦੇ ਨਾਲ ਧਰਤੀ ਦੇ ਵਿੱਚ ਚਾਰ ਟੋਏ ਬਣਾ ਲੈਂਦਾ ਹੈ ਤਾਂ ਕਿ ਉਹਨਾਂ ਦੇ ਵਿੱਚੋਂ ਮੀਂਹ ਦੇ ਪਾਣੀ ਨੂੰ ਸਟੋਰ ਕਰ ਸਕੇ ਤੇ ਜਿੰਨਾ ਜ਼ਿਆਦਾ ਹੋ ਸਕੇ ਰਿੱਕੀ ਪਾਣੀ ਨੂੰ ਪੀਣ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਸਾਫ਼ ਪਾਣੀ ਉਸਨੇ ਬਹੁਤ ਦਿਨਾਂ ਬਾਅਦ ਦੇਖਿਆ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਰਿੱਕੀ ਮਰਨ ਲੱਗਿਆ ਸੀ ਤੇ ਰੱਬ ਨੇ ਇੱਕ ਤਰ੍ਹਾਂ ਦੇ ਨਾਲ ਉਸ ਨੂੰ ਬੋਨਸ ਦੇ ਦਿੱਤਾ ਸੀ। ਲਗਭਗ 2 ਘੰਟਿਆਂ ਬਾਅਦ ਇਹ ਬਾਰਿਸ਼ ਰੁਕ ਜਾਂਦੀ ਹੈ ਤੇ ਰੇਗਿਸਤਾਨ ਫਿਰ ਤੋਂ ਆਪਣੇ ਪੁਰਾਣੇ ਰੂਪ ਦੇ ਵਿੱਚ ਆ ਜਾਂਦਾ ਹੈ। ਜਿਹੜੇ ਰੇਤ ਦੇ ਰਿੱਕੀ ਨੇ ਟੋਏ ਬਣਾਏ ਸਨ ਪਾਣੀ ਨੂੰ ਸਟੋਰ ਕਰਨ ਦੇ ਲਈ, ਉਹ ਟੋਏ ਵੀ ਪਾਣੀ ਪੀਣਾ ਸ਼ੁਰੂ ਕਰ ਦਿੰਦੇ ਨੇ ਤੇ ਸਾਰਾ ਪਾਣੀ ਖਤਮ ਹੋ ਜਾਂਦਾ ਹੈ। ਇਹ ਬਾਰਿਸ਼ ਜਾਂ ਕਹੀਏ ਇਹ ਮੀਂਹ ਨੇ ਰਿੱਕੀ ਦੇ ਅੰਦਰ ਜਿਉਣ ਦੀ ਇੱਕ ਆਸ ਪੈਦਾ ਕਰ ਦਿੱਤੀ ਸੀ। ਹੁਣ ਤੱਕ ਰਿੱਕੀ ਨੂੰ ਇਸ ਰੇਗਿਸਤਾਨ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਰਵਾਈਵ ਕਰਦੇ ਨੂੰ 60 ਦਿਨ ਹੋ ਚੁੱਕੇ ਸਨ। ਉਸ ਦਾ ਪੂਰੇ ਦਾ ਪੂਰਾ ਸਰੀਰ ਹੁਣ ਕੰਕਾਲ ਬਣ ਚੁੱਕਿਆ ਸੀ ਤੇ ਇੱਕ ਦਿਨ ਵੀ ਉਸ ਨੂੰ ਇੱਕ ਸਦੀ ਵਰਗਾ ਲੱਗਦਾ ਸੀ। ਸਾਰਾ ਦਿਨ ਰਿੱਕੀ ਇੱਧਰ ਉੱਧਰ ਪਾਣੀ ਦੀ ਭਾਲ ਦੇ ਵਿੱਚ ਤੁਰਿਆ ਫਿਰਦਾ ਰਹਿੰਦਾ। ਜਿਹੜੀ ਵੀ ਚੀਜ਼ ਉਸ ਨੂੰ ਮਿਲਦੀ, ਕੀੜੇ ਮਕੌੜੇ, ਕੋਹੜ ਕਿਰਲੀਆਂ, ਉਹ ਹਰ ਇੱਕ ਚੀਜ਼ ਨੂੰ ਖਾਂਦਾ ਰਹਿੰਦਾ ਤੇ ਆਪਣੇ ਪਿਸ਼ਾਬ ਨੂੰ ਪੀਂਦਾ ਰਹਿੰਦਾ। ਦਿਨ ਦੇ ਵਿੱਚ ਉਸ ਨੂੰ ਗਰਮੀ ਮਾਰਦੀ, ਰਾਤ ਦੇ ਸਮੇਂ ਉਸ ਨੂੰ ਜੰਗਲੀ ਜਾਨਵਰਾਂ ਦਾ ਡਰ ਮਾਰਦਾ ਤੇ ਰਾਤ ਦੀ ਠੰਡ ਮਾਰਦੀ। ਪਰ ਰਿੱਕੀ ਕਿਸੇ ਵੀ ਤਰ੍ਹਾਂ ਹਿੰਮਤ ਨਹੀਂ ਹਾਰਦਾ ਤੇ ਆਪਣੇ ਆਪ ਨੂੰ ਜਿਉਂਦਾ ਰੱਖਦਾ ਤੇ ਇਸ ਤਰ੍ਹਾਂ ਹੀ ਉਸ ਦੀ ਜ਼ਿੰਦਗੀ ਦਾ ਉਹ ਇਤਿਹਾਸਕ ਦਿਨ ਆ ਜਾਂਦਾ ਹੈ। ਇਹ ਰਿੱਕੀ ਦੇ ਰੇਗਿਸਤਾਨ ਦਾ 72ਵਾਂ ਦਿਨ ਸੀ ਤੇ 5 ਅਪ੍ਰੈਲ 2006 ਦਾ ਦਿਨ ਸੀ। ਉਸ ਦਿਨ ਰਿੱਕੀ ਰੇਗਿਸਤਾਨ ਦੇ ਇੱਕ ਟਿੱਲੇ ਦੇ ਕੋਲ ਜਾ ਕੇ ਬੇਹੋਸ਼ ਹੋ ਕੇ ਥੱਲੇ ਡਿੱਗ ਪੈਂਦਾ ਹੈ। ਉਸ ਦੇ ਕੱਪੜੇ ਬਿਲਕੁਲ ਫਟ ਚੁੱਕੇ ਸਨ, ਉਸ ਦੀਆਂ ਅੱਖਾਂ ਬੰਦ ਸੀ ਤੇ ਸਰੀਰ ਬਿਲਕੁਲ ਇੱਕ ਪਿੰਜਰ ਬਣ ਚੁੱਕਿਆ ਸੀ। ਜਿਸ ਜਗ੍ਹਾ ਦੇ ਉੱਪਰ ਰਿੱਕੀ ਪਿਆ ਸੀ, ਇਸ ਤੋਂ ਕੁਝ ਦੂਰੀ ਤੋਂ ਹੀ ਦੋ ਇਨਸਾਨ ਲੰਘ ਰਹੇ ਹੁੰਦੇ ਨੇ, ਗ੍ਰੈਗ ਤੇ ਮਾਰਕ। ਉਹਨਾਂ ਦੀ ਨਜ਼ਰ ਪੈ ਜਾਂਦੀ ਹੈ ਰਿੱਕੀ ਦੇ ਉੱਪਰ। ਸ਼ੁਰੂਆਤ ਦੇ ਵਿੱਚ ਤਾਂ ਇਹਨਾਂ ਨੂੰ ਲੱਗਦਾ ਹੈ ਕਿ ਇਹ ਕੋਈ ਜਾਨਵਰ ਹੈ, ਪਰ ਜਦੋਂ ਇਸ ਨੂੰ ਕੋਲੇ ਆ ਕੇ ਦੇਖਦੇ ਨੇ, ਰਿੱਕੀ ਨੂੰ ਕੋਲੇ ਆ ਕੇ ਦੇਖਦੇ ਨੇ, ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਤਾਂ ਕੋਈ ਇਨਸਾਨ ਹੈ ਜਿਹੜਾ ਬਿਲਕੁਲ ਕੰਕਾਲ ਬਣ ਚੁੱਕਿਆ ਹੈ, ਪਰ ਇਸ ਦੇ ਸਾਹ ਹਜੇ ਵੀ ਚੱਲ ਰਹੇ ਨੇ। ਇਨਸਾਨੀਅਤ ਦੇ ਨਾਤੇ ਇਹ ਦੋਨੇ ਲੋਕ ਤੁਰੰਤ ਕਾਲ ਕਰਦੇ ਨੇ ਤੇ ਹੈਲੀਕਾਪਟਰ ਰਾਹੀਂ ਮਦਦ ਮੰਗਾਉਂਦੇ ਨੇ ਤੇ ਰਿੱਕੀ ਨੂੰ ਚੱਕ ਕੇ ਡਰਬਨ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਜਾਂਦਾ ਹੈ ਤੇ ਉੱਥੇ ਲਗਾਤਾਰ ਰਿੱਕੀ 6 ਦਿਨ ਬੇਹੋਸ਼ ਰਹਿੰਦਾ ਹੈ ਤੇ 6 ਦਿਨਾਂ ਦੇ ਬਾਅਦ ਹੀ ਰਿੱਕੀ ਨੂੰ ਹੋਸ਼ ਆਉਂਦਾ ਹੈ।
ਰਿੱਕੀ ਦਾ ਇਲਾਜ ਕਰ ਰਹੇ ਡਾਕਟਰਾਂ ਨੇ ਕਿਹਾ ਕਿ ਇਹ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੈ। ਜਦੋਂ ਰਿੱਕੀ ਗੁੰਮ ਹੋਇਆ ਸੀ, ਉਦੋਂ ਉਸ ਦਾ ਵਜ਼ਨ 106 ਕਿਲੋ ਸੀ ਤੇ ਜਦੋਂ ਰਿੱਕੀ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ, ਉਦੋਂ ਉਸ ਦਾ ਵਜ਼ਨ 48 ਕਿਲੋ ਰਹਿ ਗਿਆ ਸੀ, ਜਾਣੀ ਕਿ ਰਿੱਕੀ ਦਾ ਅੱਧਾ ਸਰੀਰ ਬਿਲਕੁਲ ਖਤਮ ਹੋ ਚੁੱਕਿਆ ਸੀ ਤੇ ਰਿੱਕੀ ਉਹ ਇਨਸਾਨ ਬਣ ਚੁੱਕਿਆ ਸੀ ਜਿਸ ਨੇ ਰੇਗਿਸਤਾਨ ਦੇ ਵਿੱਚ ਬਿਨਾਂ ਕਿਸੇ ਮਦਦ ਤੋਂ 71 ਦਿਨ ਜਿਉਂਦੇ ਬਿਤਾਏ ਸਨ। ਇਹ ਚੀਜ਼ ਸਾਨੂੰ ਦੱਸਦੀ ਹੈ ਕਿ ਜਦੋਂ ਇਨਸਾਨ ਦੇ ਅੰਦਰ ਜਿਉਣ ਦਾ ਜਜ਼ਬਾ ਹੋਵੇ ਤਾਂ ਅਸਮਾਨ ਵੀ ਤੁਹਾਡੇ ਦੇ ਲਈ ਪਾਣੀ ਬਰਸਾਉਂਦਾ ਹੈ ਤੇ ਰੇਤਾ ਵੀ ਤੁਹਾਨੂੰ ਪੀਣ ਦੇ ਲਈ ਪਾਣੀ ਦੇ ਦਿੰਦਾ ਹੈ ਤੇ ਤੁਹਾਡੇ ਜਜ਼ਬੇ ਦੇ ਸਾਹਮਣੇ ਮੌਤ ਵੀ ਹਾਰ ਮੰਨ ਜਾਂਦੀ ਹੈ। ਇਹ ਸੀ ਜੀ ਰਿੱਕੀ ਮੈਗੀ ਦੀ ਅਸਲੀ ਕਹਾਣੀ ਤੇ ਤੁਸੀਂ ਇਸ ਵੀਡੀਓ ਨੂੰ ਲਾਸਟ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਹਾਨੂੰ ਇਹ ਸਾਰੀ ਸੱਚੀ ਘਟਨਾ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ jottv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।